ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਜੀ ਬਹੁਤ ਬਹੁਤ ਸਵਾਗਤ ਹੈ। ਸੰਦੀਪ ਤੇ ਚੈਨਲ ਵੇਖਣ ਵਾਲਿਆਂ ਨੂੰ, ਸਾਰਿਆਂ ਦਰਸ਼ਕਾਂ ਨੂੰ ਸਾਡੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਹਾਂਜੀ, ਬਸ ਠੀਕ ਹੈ ਬਾਈ ਜੀ, ਵਧੀਆ ਜੀ।
ਵਪਾਰ ਕਰਦੇ ਜੀ?
ਹਾਂਜੀ ਹਾਂਜੀ, ਵਪਾਰ ਹੀ ਕਰਦੇ ਆ ਜੀ।
ਕਿੰਨੇ ਟਾਈਮ ਹੋ ਗਏ ਕਰਦੇ ਨੂੰ ਜੀ?
ਇਹ ਵਪਾਰ ਕਰਦੇ ਨੂੰ ਤੇ ਵੀਰ ਜੀ ਕਾਫੀ ਟਾਈਮ ਹੋ ਗਿਆ ਜੀ, ਕੁਝ 50 ਕੁ ਸਾਲ ਡੈਡੀ ਨੂੰ ਸਾਡੇ ਨੂੰ ਹੋ ਗਏ ਸੀ ਵਪਾਰ ਕਰਦੇ ਨੂੰ।
ਠੀਕ ਹੈ ਜੀ।
ਤੇ ਉਹਨਾਂ ਦੀ ਫਿਰ ਡੈਥ ਹੋ ਗਈ ਸੀ ਤੇ ਵਿੱਚ ਉਹ ਵਪਾਰ ਫਿਰ ਛੱਡਣਾ ਪੈ ਗਿਆ ਜੀ।
ਠੀਕ ਆ।
ਤਾਂ ਹੁਣ ਫਿਰ ਆਪਾਂ ਚਾਲੂ ਕੀਤਾ, ਕੁਝ 8-10 ਮਹੀਆਂ ਵੇਚੀਆਂ ਤੇ ਅਸੀਂ ਆਖਿਆ ਚਲੋ ਐਰਕਾਂ ਨਾ ਬਾਈ ਜੀ ਹੁਣਾਂ ਨੂੰ ਸੱਦ ਕੇ ਵੀਡੀਓ ਪਾਉਂਦੇ ਆ ਜੀ।
ਕੋਈ ਗੱਲ ਨਹੀਂ।
ਹਾਂਜੀ, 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 ਹਾਂਜੀ।
ਤੇ ਤਿੰਨ ਮਹੀਆਂ ਸੇਲ ਹੈ ਜੀ?
ਹਾਂਜੀ, ਅੱਜ ਤਿੰਨ ਮਹੀਆਂ ਸੇਲ ਆ, ਦੋ ਸੱਜਰਾਂ ਵਾ। ਹਾਂਜੀ। ਤੇ ਇੱਕ ਤੋਕੜਾ ਮਹੀਂ ਜੀ।
ਚਲੋ, ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਹਾਂਜੀ, ਐਡਰੈਸ ਜੀ, ਇਹ ਜ਼ਿਲ੍ਹਾ ਸਾਡਾ ਅੰਮ੍ਰਿਤਸਰ ਜੀ। ਹਾਂਜੀ। ਪਿੰਡ ਅਬਦਾਲ ਤੇ ਤਹਿਸੀਲ ਸਾਡੀ ਆ ਮਜੀਠਾ ਜੀ। ਹਾਂਜੀ। ਨੇੜੇ ਸਾਨੂੰ ਕੱਥੂ ਨੰਗਲ, ਚਵਿੰਡਾ ਦੇਵੀ, ਜੈਂਤੀਪੁਰ ਲੱਗਦਾ ਜੀ।
ਲੱਗਦਾ, ਠੀਕ।
ਮੋਬਾਈਲ ਨੰਬਰ ਲੱਭੂ ਆਪਣਾ ਬੋਲੀਂ ਕਿੰਨਾ? 88472, ਹਾਂਜੀ। 56082।
ਇੱਕ ਵਾਰ ਫੇਰ ਬੋਲ ਦਿਓ ਜੀ।
88472, ਹਾਂਜੀ। 56082। ਤੇ ਇੱਕ ਜਿਹੜਾ ਦੂਜਾ ਨੰਬਰ ਚੱਲਦਾ ਵਾ।
ਇੱਕ ਰੱਖ ਲਓ, ਕੋਈ ਬਾਅਦ ਦੂਜਾ ਲਿਖ ਦਾਂਗੇ।
ਠੀਕ ਹੈ।
ਆ ਜਾਓ ਫਿਰ। ਇਹ ਸੂਈ ਹੈ ਜੀ?
ਹਾਂਜੀ, ਇਹ ਜੀ ਤੋਕੜ ਆ ਜੀ।
ਅੱਛਾ, ਕੱਲੀ ਤੋਕੜ?
ਹਾਂਜੀ, ਇਕੱਲੀ ਤੋਕੜ ਆ, ਬਹੁਤ ਚੰਗੀ ਝੋਟੀ ਆ, ਦੁੱਧ ਵੀ ਕੁਝ 7-8 ਕਿਲੋ ਇਸ ਵਕਤ ਮੌਜੂਦਾ ਜੋ। ਐਵੇਂ ਸੰਦੀਪ ਭਾਜੀ ਆਪਾਂ ਝੂਠ ਨਹੀਂ ਮਾਰਨਾ।
ਹਾਂ, ਬਿਲਕੁਲ, ਬਿਲਕੁਲ।
ਵੀ ਐਵੇਂ ਕਹਿ ਕੇ 13-14 ਕਿਲੋ ਤੇ ਨਿਕਲੇ ਮਤਲਬ ਕੁਝ, ਆਪਾਂ ਉਹ ਕੋਈ ਮਤਲਬ ਝੂਠ ਨਹੀਂ, ਫਰੇਬ ਨਹੀਂ ਬੋਲਣਾ, ਜੋ ਕੁਝ ਹੈਗਾ ਮੌਜੂਦਾ ਸਿਰਫ ਉਹੀ ਦੱਸਣਾ ਜੀ।
ਖੋਲੋ।
ਹਾਂਜੀ, ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਉਹ ਸੂਈ ਨੂੰ ਜੀ ਨੂੰ?
ਇਹਨੂੰ ਸੂਈ ਨੂੰ ਜੀ 4 ਮਹੀਨੇ ਹੋ ਗਏ ਜੀ।
ਗਾਂ ਗੱਭਣ ਨਹੀਂ ਹੈ ਨਹੀਂ?
ਨਾ, ਗਾਂ ਗੱਭਣ ਨਹੀਂ ਜੀ।
ਲਓ ਜੀ, ਕੱਲੀ ਤੋਕੜ ਹੈ ਜੀ।
ਕੱਲੀ ਤੋਕੜ ਹੈ ਜੀ।
ਤੇ 8 ਕਿਲੋ ਦੁੱਧ ਤਿਆਰ ਆ।
ਤਿਆਰ ਆ ਜੀ।
ਆ ਕਰੋ ਚੈੱਕ ਕਰੋ। ਚੁਆਈ ਨੂੰ ਬਾਈ ਜੀ ਬਿਲਕੁਲ ਵਧੀਆ ਜੀ।
ਚਵਾਈ ਨੂੰ ਬਾਈ ਇੱਕ ਨੰਬਰ ਜੀ, ਜਿਵੇਂ ਮੋਗਾ ਲੱਗਾ ਹੁੰਦਾ ਜੀ।
ਠੀਕ ਆ।
ਹਾਂਜੀ, ਹਾਂਜੀ, ਚਵਾਈ ਨੂੰ ਬਹੁਤ ਖਰੀ ਆ ਜੀ।
ਆ ਜਾਓ, ਆ ਜਾਓ, ਆ ਜਾਓ। ਲਿਆਓ।
ਖੁੱਲ ਜਾ ਉੱਤੇ।
ਹੌਲੀ ਹੌਲੀ, ਕੋਈ ਨਹੀਂ, ਕੋਈ ਨਹੀਂ।
ਡਰਦੀ ਹੈ ਨਾ ਵੀ ਖਰੇ।
ਡਰਨਾ ਤਾਂ ਹੈਗਾ ਹੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ ਬਾਈ ਜੀ, ਬੋਲੋ।
ਬਾਈ ਜੀ, ਜਿੱਦਾਂ ਚੰਗਾ ਲੱਗਦਾ ਤੁਸੀਂ ਦੱਸ ਦਿਓ, ਸਿਆਣੇ ਜੇ ਕਿ ਰੋਜ਼ ਹੀ ਤੁਸੀਂ ਵੀਡੀਓ ਪਾਉਂਦੇ ਜੇ।
ਜਾਇਜ਼ ਹੀ ਕਰੀਏ ਮੁੱਲ ਆਪਾਂ।
ਹਾਂ, ਹਾਂ, ਜਾਇਜ਼, ਜਾਇਜ਼ ਜੀ। ਮੁੱਲ ਤੇ ਚਲੋ ਐਵੇਂ ਕਰਦੇ ਰਹੀਏ, 60 ਕਰਦੇ ਰਹੀਏ, 55 ਕਰਦੇ ਰਹੀਏ, 50,000 ਦੀ ਦੇ ਦਾਂਗੇ ਜੀ।
ਕਿੰਨਾ ਮਾਣ ਤਾਣ?
ਮਾਣ ਤਾਣ ਤੁਸੀਂ ਸੰਦੀਪ ਜੀ ਜੋ 2000 ਮਾਣ ਤਾਣ ਕਰ ਦਾਂਗੇ।
ਤੁਸੀਂ ਆਪੇ ਦੱਸ ਦਿਓ। 48,000 ਦੇ।
ਠੀਕ ਹੈ ਜੀ।
ਠੀਕ ਹੈ। ਤੇ ਆਹ ਜੀ?
ਆ ਜੀ, ਇਹ ਤਾਜ਼ੀ ਸੂਈ ਆ, 6 ਦਿਨ ਹੋ ਗਏ ਜੇ, ਸੱਤਵਾਂ ਦਿਨ ਜੀ ਅੱਜ।
ਅੱਛਾ।
ਤੇ 10 ਕਿਲੋ ਪੂਰਾ ਪਿਆ, ਜਿਹੜਾ ਕੰਡੇ ਜੋਖਮ ਆ, 10 ਕਿਲੋ ਤਿਆਰ ਆ।
10 ਕਿਲੋ ਕੰਡਿਆਂ ਤੋਂ ਤਿਆਰ ਆ।
ਹਾਂ, ਕੰਡੇ ਵਾਲਾ ਦੁੱਧ ਤਿਆਰ ਜੇ।
ਠੀਕ ਆ।
ਤੇ ਅੱਜ ਛੇਵਾਂ ਸੱਤਵਾਂ ਦਿਨ ਅੱਜ ਤਿਆਰ, ਇਹ ਮਤਲਬ ਸੂਈ ਨੂੰ ਜੇ। ਅੱਛਾ। ਮਗਰ ਕੱਟੀ ਆ ਜੀ।
ਮਗਰ ਕੱਟੀ ਆ ਗਈ ਜੀ।
ਹਾਂਜੀ, ਹਾਂਜੀ।
ਤੇ ਚੁਆ ਚੂ ਬਸ ਵਧੀਆ
ਚੁਆ ਪਸਮਾ ਦੀ ਜੀ ਐ ਬਿਲਕੁਲ ਓਕੇ ਜੀ। ਗਰੰਟੀ ਸਾਡੀ ਹੈ ਜੀ।
ਠੀਕ।
ਭਾਵੇਂ ਕੋਈ ਚਾਰ ਟਾਈਮ ਚੋਏ ਜੀ, ਪੰਜ ਟਾਈਮ ਚੋਏ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਆਪਣੀ ਤਸੱਲੀ ਕਰਕੇ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ ਆ, ਆਪਣੀ ਤਸੱਲੀ ਕਰਕੇ ਫਿਰ ਖੜੇ ਜੀ।
ਹਾਂਜੀ, ਹਾਂਜੀ। ਬਸ ਜੀ, ਬਸ।
ਹਾਂਜੀ, ਹਾਂਜੀ।
ਲੈ ਚਲੋ।
ਬਾਕੀ ਬਹੁਤ ਸੋਹਣੀ ਝੋਟੀ, ਚਵਾ ਪਸਮਾ ਦੀਆਂ ਖਰੀਆਂ ਜੀ। ਇਹ ਦੋਵੇਂ ਦੋਵੇਂ ਹਰਿਆਣੇਓਂ ਆਈਆਂ ਝੋਟੀਆਂ।
ਅੱਛਾ, ਹਰਿਆਣੇ ਆਪ ਲੈ ਕੇ
ਦੀਆਂ? ਹਾਂਜੀ, ਹਾਂਜੀ, ਹਰਿਆਣੇ ਦੀਆਂ ਆਪ ਹੀ ਆਈਆਂ ਜੀ।
ਬੋਲੋ ਜੀ।
ਵੇਖ ਲਓ ਬਾਈ ਜੀ, ਜਿੰਨੇ ਦੀ ਚੰਗੀ ਲੱਗਦੀ ਇਹ ਵੀ ਵੇਚ ਦਿਓ ਤੁਸੀਂ।
ਜਾਇਜ਼ ਹੀ ਚੱਲਣ ਦਿਓ ਜੀ।
ਜਾਇਜ਼ ਹੀ ਚੱਲਣ ਦੀ ਏ।
ਜਾਇਜ਼ ਜੀ।
ਜਾਇਜ਼ ਹੀ ਚੱਲਣ ਦੀ ਏ, ਕੋਈ ਇੱਕ 20 ਨਹੀਂ ਆ, ਕੋਈ ਇੱਕ 10 ਨਹੀਂ ਆ। ਇਹਦਾ ਜਿਹੜਾ ਹਾਂ ਨਾ ਹੀ ਆ ਨਾ ਜਿਹੜੀ ਜੀ, ਪੂਰੇ ਲੱਖ ਦੀ ਦੇ ਦਾਂਗੇ ਜੀ।
ਕਿੰਨਾ ਮਾਣ ਤਾਣ?
ਮਾਣ ਤਾਣ ਇਹਦਾ ਵੀ ਕਰ ਦਾਂਗੇ 2000 ਜੀ।
ਚਲੋ।
ਕੋਈ ਚੱਕਰ ਨਹੀਂ ਜੀ।
ਤੇ ਆਹ ਹੈ ਜੀ?
ਆਹ ਝੋਟੀ ਜੀ ਪਹਿਲਣ, ਚਾਰ ਦੰਦ ਝੋਟੀ ਹੈ ਜੀ। ਅੱਛਾ। ਚੌਗੀ ਝੋਟੀ ਆ, 13 ਕਿਲੋ ਦੁੱਧ ਇਸ ਵਕਤ ਤਿਆਰ ਆ।
ਹੁਣ ਇਸ ਟਾਈਮ 13 ਕਿਲੋ?
13 ਕਿਲੋ ਤਿਆਰ ਆ।
ਖੋਲੋ ਵੀ। ਲਓ ਜੀ, ਵੱਡੀ ਝੋਟੀ ਆ ਤੇ 13 ਕਿਲੋ ਦੁੱਧ ਇਸ ਟਾਈਮ ਤਿਆਰ ਆ ਜੀ, ਦੇਖੋ।
ਅੱਜ ਇਹਨੂੰ 12ਵਾਂ ਦਿਨ ਆ ਜੀ ਸੂਈ ਨੂੰ ਜੇ।
ਕੱਟਾ ਕੱਟੀ?
ਮਗਰ ਕੱਟਾ ਜੇ।
ਉਹਦੇ ਮਗਰ ਕੱਟੀ ਹੈ ਜੀ?
ਉਹਦੇ ਮਗਰ ਕੱਟੀ ਆ ਜੀ।
ਅੱਛਾ, ਉਹਦੇ ਮਗਰ ਕੱਟੀ।
ਹਾਂਜੀ, ਹਾਂਜੀ।
ਲਓ ਜੀ, ਦੇਖੋ ਕਰੋ। ਚੁਆਈ ਇਹਦੀ ਵਧੀਆ ਬਿਲਕੁਲ।
ਚੁਆਈ ਇੱਕ ਨੰਬਰ ਦੀ, ਸੰਦੀਪ ਜੀ, ਤੁਹਾਨੂੰ ਪਤਾ ਰਕਮ ਖਰਚੀ ਆ। ਬਿਲਕੁਲ। ਤੇ ਚੁਆਈ ਦੀ ਕੱਚੀ ਲੈ ਕੇ ਕੀ ਕਰਨੀ ਆ। ਵੇਖੋ ਜੀ, ਦੰਦ ਖੋਲ ਕੇ, ਇਹ ਨਹੀਂ ਵੀ ਹੋਰੀ ਮਤਲਬ ਜਵਾਨ ਆ ਤੇ ਆਖੀ ਇੱਕੋ ਜਿਹੀ ਜਾਣਾ। ਚਾਰ ਦੰਦ ਆ ਤੇ ਝੋਟੀ ਚਾਰ ਦੰਦ ਹੀ ਆ ਜੀ।
ਚਾਰ ਦੰਦ, ਚਾਰ ਦੰਦ।
ਹਾਂ, ਚਾਰ ਦੰਦ, ਪਿਓਰ ਚਾਰ ਦੰਦ ਆ ਜੀ।
ਤੇ ਇਹਦੀ ਬਾਈ ਜੀ ਫਿਰ ਕੀਮਤ ਕੀ ਆ?
ਬਾਈ ਜੀ, ਅੱਜ ਜੇ ਤੁਸੀਂ ਆਖਿਆ ਸਸਤਾ ਤੇ ਕੰਮ ਸਸਤਾ ਹੀ ਚੱਲੂਗਾ।
ਹਾਂਜੀ, ਹਾਂਜੀ।
ਕੋਈ ਮਹਿੰਗਾ ਨਹੀਂ। ਹਾਂਜੀ, ਸਿਰਫ ਛੋਟਾ ਛੋਟਾ ਮਾਰਜਨ ਰੱਖਣਾ ਸਿਰਫ, ਤੁਹਾਨੂੰ ਪਤਾ ਹੀ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂਜੀ।
ਅੱਜ ਨਾ ਸਿਰਫ ਤੁਹਾਡੇ ਚੈਨਲ ਦੇ ਉੱਤੇ ਸਾਰਿਆਂ ਦਾ ਪਿਆਰ ਨਾਲ ਹੀ ਗੱਲ ਕਰੀ ਕੰਮ ਚੱਲੇਗਾ।
ਹਾਂਜੀ,
ਮੁੱਲ ਨਹੀਂ ਚੱਲੇਗਾ। ਇਹਦਾ ਬਾਈ ਜੀ ਮੁੱਲ ਇੱਕ 60 ਵੀ ਕਰ ਲਈਏ, 1.5 ਵੀ ਕਰ ਲਈਏ, ਪਰ ਕਰਨਾ ਨਹੀਂ ਆ। ਨਾ ਹੀ ਇਹਦਾ ਮੁੱਲ 40 ਕਰਨਾ।
ਹਾਂਜੀ।
ਨਾ ਹੀ ਇਹਦਾ ਮੁੱਲ ਆਪਾਂ 35 ਕਰਨਾ, ਨਾ ਹੀ ਇਹਦਾ 30 ਕਰਨਾ। ਜਿਹੜੀ ਹਾਂ ਨਾ ਆ ਨਾ ਜੀ, ਇੱਕ 25 ਦੀ ਦੇਣੀ ਜੇ।
1 ਲੱਖ 25 ਦੇਣੀ ਹੈ?
ਹਾਂਜੀ, ਇੱਕ ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ 2000 ਦਾ ਹੋਰ।
ਹੋਰ ਹੋ ਜਾਊਗਾ ਮੌਕੇ ਤੇ ਮਾਣ ਤਾਣ। ਚਲੋ।
ਹਾਂਜੀ, ਜਿਹੜੀ ਹਾਂ ਨਾ ਆ ਜੀ।
ਤਿੰਨੇ ਹੀ ਝੋਟੀਆਂ ਜੀ?
ਹਾਂਜੀ, ਅੱਜ ਤਿੰਨੇ ਹੀ ਆ ਜੀ।
ਤਿੰਨ ਝੋਟੀਆਂ।
ਹਾਂਜੀ।
ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਦੋ ਟਾਈਮ ਚੁਆਈ ਕਰੋ।
ਸਹੀ ਹੈ ਕਿ ਨਹੀਂ ਜੀ?
ਬਿਲਕੁਲ ਜੀ, ਬਿਲਕੁਲ, ਆਪਣੀ ਆ ਤਸੱਲੀ ਕਰਕੇ ਫਿਰ ਜਾਓ।
ਬਿਲਕੁਲ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਆ। ਵੇਖੋ ਜੀ, ਕਿਸੇ ਨੇ ਗਰੀਬ ਨੇ ਪਾਈ ਪਾਈ ਜੋੜੀ ਹੁੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਆਪਣਾ ਮਾਲ ਖਰੀਦਣਾ।
ਬਿਲਕੁਲ।
ਤੇ ਇਹ ਆ ਵੀ ਆਪਾਂ ਕਿਸੇ ਨਾਲ ਧੋਖਾ ਕਰਾਂਗੇ ਤੇ ਵੇਖੋ ਉਹਦੇ ਗਰੀਬ ਦੇ ਦਿਲ ਤੇ ਕੀ ਬੀਤੇਗੀ ਜੀ, ਉਹਨੇ ਤੇ ਇਹੀ ਗੱਲ ਆਖਣੀ ਆ ਵੀ ਯਾਰ ਪਤਾ ਨਹੀਂ ਕਿੱਦਾਂ ਅਸੀਂ ਪੈਸੇ ਕਮਾਏ, ਕਿੱਦਾਂ ਅਸੀਂ ਯਾਰ ਜੋੜੇ ਸੀ ਤੇ ਸਾਡੇ ਨਾਲ ਧੋਖਾ ਕਰ ਲਿਆ, ਅਗਲੇ ਨਿਆਣੇ ਪਿੱਟਦੇ ਆ ਜੀ।
ਨਾ, ਨਾ, ਨਾ।
ਤੇ ਬਾਕੀ ਇਹ ਜੀ ਆਪਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਆਓ ਇੱਥੇ ਇੱਕ ਵਾਰੀ ਚੋ ਕੇ ਤਸੱਲੀ ਕਰਕੇ ਫਿਰ ਲੈ ਕੇ ਜਾਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।